ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਅੱਜ ਤੁਹਾਨੂੰ ਸਿੱਖਾਂ ਦੇ ਚੇਤ ਦੇ ਮਹੀਨੇ ਤੇ ਸੰਗਰਾਂਦ ਦੀਆਂ ਬਹੁਤ-ਬਹੁਤ ਮੁਬਾਰਕਾਂ, ਕਿਉਂਕਿ ਵੈਸੇ ਤਾਂ 1 ਜਨਵਰੀ ਨੂੰ ਨਵਾਂ ਸਾਲ ਚੜ੍ਹਦਾ ਹੈ, ਪਰ ਸਿੱਖਾਂ ਦਾ ਨਵਾਂ ਸਾਲ 1 ਚੇਤ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਣਾ। ਤੇ ਜਿਹੜੇ ਭੈਣ ਭਰਾ ਵਾਹਿਗੁਰੂ ਜੀ ਤੇ ਵਿਸ਼ਵਾਸ ਰੱਖਦੇ ਨੇ, ਉਹ ਸਮਝਣਾ ਕਿ ਅੱਜ ਤੁਹਾਡੇ, ਹੈ ਨਾ, ਜਿੰਨੇ ਵੀ ਦੁੱਖ ਨੇ, ਉਹਨਾਂ ਤਕਲੀਫਾਂ ਦਾ ਅੱਜ ਤੋਂ ਨਾਸ ਹੋਣ ਵਾਲਾ ਹੈ। ਕਰਨਾ ਕੀ ਹੈ ਤੁਸੀਂ ਨੇ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖੋਗੇ ਤਾਂ ਕੱਲੀ ਕੱਲੀ ਚੀਜ਼ ਮੈਂ ਤੁਹਾਨੂੰ ਦੱਸੂੰਗੀ, ਫਿਰ ਤੁਹਾਨੂੰ ਨਾ ਮੈਨੂੰ ਕਮੈਂਟਾਂ ਦੇ ਵਿੱਚ ਪੁੱਛਣ ਦੀ ਵੀ ਜ਼ਰੂਰਤ ਨਹੀਂ ਪੈਣੀ। ਨਹੀਂ ਤਾਂ ਫਿਰ ਕਈ ਵਾਰੀ ਆਪਾਂ ਨੂੰ ਪਤਾ ਨਹੀਂ ਚੱਲਦਾ ਵੀ ਕੀ ਕਰਨਾ ਕੀ ਨਹੀਂ ਕਰਨਾ ਨਾ। ਜਿਨ੍ਹਾਂ ਨੂੰ ਵਿਸ਼ਵਾਸ ਹੈ ਉਹ ਇਸ ਚੀਜ਼ ਨੂੰ ਕਰਨਾ, ਜਿਨ੍ਹਾਂ ਨੂੰ ਨਹੀਂ ਵਿਸ਼ਵਾਸ ਹੈ ਨਾ, ਦੇਖੋ ਉਹਨਾਂ ਨੂੰ ਮੈਂ ਕੁਝ ਨਹੀਂ ਕਹਿ ਸਕਦੀ, ਕਿਉਂਕਿ ਉਹਨਾਂ ਦੇ ਸਾਹਮਣੇ ਕਹਿੰਦੇ ਜੇ ਖੁਦ ਰੱਬ ਆ ਕੇ ਖੜ੍ਹ ਜੇ ਨਾ, ਉਹਨਾਂ ਨੇ ਫਿਰ ਵੀ ਵਿਸ਼ਵਾਸ ਨਹੀਂ ਕਰਨਾ ਹੈਗਾ। ਕਿਉਂਕਿ ਵਾਹਿਗੁਰੂ ਜੀ ਤੋਂ ਬਿਨਾਂ ਆਪਾਂ ਹੋਰ ਕੁਝ ਕਰ ਵੀ ਨਹੀਂ ਸਕਦੇ, ਕਿਉਂਕਿ ਸਾਰਾ ਕੁਝ ਕਰਨ ਵਾਲਾ ਉਹੀ ਹੈ। ਅਗਰ ਤੁਸੀਂ, ਹੈ ਨਾ, ਵਾਰ-ਵਾਰ ਕਹਿੰਦੇ ਇੱਕੋ ਚੀਜ਼ ਮੰਗੀ ਜਾਂਦੇ ਆ ਨਾ ਆਪਾਂ, ਤਾਂ ਵਾਹਿਗੁਰੂ ਜੀ ਇੱਕ ਦਿਨ ਉਹ ਚੀਜ਼ ਨੂੰ ਜ਼ਰੂਰ ਪੂਰਾ ਕਰਦੇ ਆ। ਅੱਜ ਦਾ ਦਿਨ ਜਿਹੜਾ ਸੰਗਰਾਂਦ ਦਾ ਦਿਨ ਹੈ, ਹੋਲੀ ਦਾ ਦਿਨ ਹੈਗਾ ਤੇ ਆਪਣਾ ਨਵਾਂ ਸਾਲ ਹੈਗਾ, ਹਨਾ, ਸੰਮਤ ਹੈਗਾ, ਨਵਾਂ ਸੰਮਤ ਹੈਗਾ, ਜਿਹੜੇ ਕਿ ਸਿੱਖਾਂ ਦੇ ਮਿਸਰੇ ਦੇ ਅਨੁਸਾਰ ਜਿਵੇਂ ਕਿ ਨਵਾਂ ਸਾਲ ਚੇਤ ਦੇ 1 ਤਰੀਕ ਤੋਂ ਹੀ ਚੱਲਦਾ ਹੈਗਾ। ਤਾਂ ਅੱਜ ਤੁਸੀਂ ਕਰਨਾ ਕੀ ਹੈ? ਅੱਜ ਮੈਂ ਤੁਹਾਨੂੰ ਇੱਕ ਅਜਿਹੀ ਚੀਜ਼ ਦੱਸੂੰਗੀ ਜਿਹੜੀ ਕਿ ਤੁਸੀਂ ਅੱਜ ਤੋਂ ਸ਼ੁਰੂ ਕਰਨੀ ਹੈ। ਪੂਰਾ ਇੱਕ ਮਹੀਨਾ ਤੁਸੀਂ ਨੇ ਕਰਨਾ ਤੇ ਅਗਲੇ ਸੰਗਰਾਂਦ ਨੂੰ ਤੁਸੀਂ ਨੇ ਇਸ ਚੀਜ਼ ਦਾ ਭੋਗ ਪਾਉਣਾ ਹੈ। ਭੋਗ ਪਾ ਕੇ ਤੁਸੀਂ ਨੇ ਕੀ ਕਰਨਾ ਹੈ, ਅਰਦਾਸ ਕਿਵੇਂ ਕਰਨੀ ਹੈ, ਸਾਰੀ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਦੱਸੂੰਗੀ। ਤਾਂ ਦੇਖਿਓ, ਤੁਹਾਡੇ ਜਿੰਨੇ ਵੀ ਦੁੱਖ ਤਕਲੀਫ ਨੇ ਨਾ, ਜੋ ਵਿਸ਼ਵਾਸ ਕਰੇਗਾ ਉਹਦੇ ਉਹ ਸਾਰੇ ਕੱਟੇ ਜਾਣਗੇ। ਤੁਹਾਨੂੰ ਨਾ ਮੂੰਹੋਂ ਮੰਗੀਆਂ ਮੁਰਾਦਾਂ ਮਿਲਣਗੀਆਂ। ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਵੀ ਮੂੰਹੋਂ ਮੰਗਿਆ ਕੁਝ ਨਹੀਂ ਮਿਲਦਾ, ਪਰ ਮੂੰਹੋਂ ਮੰਗੀਆਂ ਮੁਰਾਦਾਂ ਮਿਲਦੀਆਂ ਨੇ ਅਗਰ ਆਪਾਂ ਵਾਹਿਗੁਰੂ ਜੀ ਤੇ ਵਿਸ਼ਵਾਸ ਕਰਦੇ ਹਾਂ। ਤਾਂ ਆਓ ਕਰਨਾ ਕੀ ਆਪਾਂ ਨੇ, ਇਸ ਤਰੀਕੇ ਨਾਲ ਨਾ ਇੱਕ ਪੇਜ ਲੈ ਲਓ ਕਾਪੀ ਦਾ, ਹਨਾ, ਕੋਈ ਵੀ ਕੋਰਾ ਪੇਜ ਲੈ ਲੈਣਾ, ਕੋਈ ਇਹ ਨਹੀਂ ਹੈਗਾ ਵੀ ਪਲੇਨ ਲਾਈਨਾਂ ਵਾਲਾ, ਕੁਝ ਨਹੀਂ, ਬਸ ਇੱਕ ਪਲੇਨ ਪੇਜ ਲੈ ਲਓ। ਪਲੇਨ ਪੇਜ ਲੈ ਕੇ ਤੁਸੀਂ ਨੇ ਕਰਨਾ ਕੀ ਹੈਗਾ, ਇੱਥੋਂ ਲੱਗ ਜਾਓ ਤੁਸੀਂ ਸ਼ੁਰੂ ਤੋਂ, ਵਾਹਿਗੁਰੂ। ਇਸ ਤਰੀਕੇ ਦੇ ਨਾਲ ਤੁਸੀਂ ਨਾ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਲਿਖ ਕੇ ਚਾਰੋਂ ਸਾਈਡਾਂ ਤੇ ਲਿਖ ਲੈਣਾ ਹੈਗਾ। ਉਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ ਹੈ, ਦਸੇ ਗੁਰੂ ਸਾਹਿਬਾਨ ਜੀ ਦੇ ਨਾਮ ਲਿਖ ਲੈਣੇ ਨੇਗੇ। ਉਸ ਤੋਂ ਬਾਅਦ ਜੋ ਵੀ ਤੁਹਾਡੀਆਂ ਮੰਗਾਂ ਨੇ ਵਾਹਿਗੁਰੂ ਜੀ ਤੋਂ, ਹਨਾ, ਤੁਸੀਂ ਚਾਹੁੰਦੇ ਹੋ ਵੀ ਅਸੀਂ ਆਹ ਚੀਜ਼ ਹੋ ਜੇ, ਜਿਵੇਂ ਕਿ ਮੈਨੂੰ ਇਸ ਨੌਕਰੀ ਮਿਲ ਜੇ, ਮੇਰਾ ਬੱਚਾ ਸੈੱਟ ਹੋ ਜੇ, ਮੇਰੇ ਬੱਚੇ ਦਾ ਵੀਜ਼ਾ ਲੱਗ ਜੇ, ਮੇਰੇ ਬੱਚੇ ਦਾ ਵਿਆਹ ਹੋ ਜੇ, ਕੁਝ ਵੀ ਆ ਤੁਹਾਡੀਆਂ ਮੰਗਾਂ ਨੇ ਜਿਹੜੀਆਂ ਕਿ ਆਪਣੀਆਂ ਹੁੰਦੀਆਂ ਨੇ। ਆਪਾਂ ਦੁਨਿਆਵੀਆਂ, ਹਨਾ, ਕਈ ਕਹਿੰਦੇ ਨੇ ਵੀ ਹਨਾ ਉਹ ਤਾਂ ਸਭ ਤੋਂ ਬਿਨਾਂ ਮੰਗਿਆ ਜਾਣਦਾ ਹੈ। ਬਿਲਕੁਲ ਜਾਣਦਾ ਹੈ, ਪਰ ਕਹਿੰਦੇ ਇੱਕ ਬੱਚਾ ਜਦੋਂ ਮਾਂ-ਬਾਪ ਨੂੰ ਹੁਣ ਪਤਾ ਹੈ ਵੀ ਹਾਂ ਮੇਰੇ ਬੱਚੇ ਨੂੰ ਇਹ ਚੀਜ਼ ਦੀ ਲੋੜ ਹੈ, ਪਰ ਉਹ ਬੱਚਾ ਉਹ ਮੰਗਦਾ ਵੀ ਮੈਨੂੰ ਮੰਮੀ ਆਹ ਲੈ ਦਿਓ, ਮੈਨੂੰ ਪਾਪਾ ਆਹ ਲੈ ਦਿਓ, ਤਾਂ ਮਾਂ-ਬਾਪ ਉਸ ਚੀਜ਼ ਨੂੰ ਲੈ ਦਿੰਦੇ ਨੇ ਵੀ ਹਾਂ ਵਾਕਈ ਇਹਨੂੰ ਇਸ ਚੀਜ਼ ਦੀ ਜ਼ਰੂਰਤ ਹੈਗੀ। ਇਸੇ ਤਰੀਕੇ ਨਾਲ ਵਾਹਿਗੁਰੂ ਜੀ ਨੇ ਜਾਣਦੇ, ਵਾਹਿਗੁਰੂ ਜੀ ਨੇ ਕਦੋਂ ਦੇਣਾ, ਕਿਵੇਂ ਦੇਣਾ, ਕਿੰਨਾ ਦੇਣਾ, ਪਰ ਤੁਸੀਂ ਜਦੋਂ ਮੰਗੋਗੇ ਨਾ ਬਾਰ-ਬਾਰ ਇੱਕ ਚੀਜ਼ ਨੂੰ, ਤਾਂ ਦੇਖਿਓ ਤੁਹਾਡੀ ਉਹ ਚੀਜ਼ ਕਿਵੇਂ ਪੂਰੀ ਹੁੰਦੀ। ਇਹ ਇੱਕ ਯੂਨੀਵਰਸ ਦਾ ਸਿਧਾਂਤ ਵੀ ਹੈ, ਕਹਿੰਦੇ ਜਦੋਂ ਇੱਕ ਚੀਜ਼ ਨੂੰ ਬਾਰ-ਬਾਰ, ਬਾਰ-ਬਾਰ ਕੀਤਾ ਜਾਵੇ ਨਾ, ਉਹ ਇੱਕ ਦਿਨ ਪੂਰੀ ਜ਼ਰੂਰ ਹੁੰਦੀ। ਕੋਈ ਚੰਗਾ ਕਹੀ ਜਾਓ ਤੁਸੀਂ, ਚਾਹੇ ਮਾੜਾ ਕਹੀ ਜਾਓ, ਉਹ ਤੁਹਾਡਾ ਇੱਕ ਦਿਨ ਜ਼ਰੂਰ ਪੂਰਾ ਹੋਵੇਗਾ।
ਹੁਣ ਅੱਗੇ ਤੁਸੀਂ ਨੇ ਕੀ ਕਰਨਾ? ਦੇਖੋ, ਵਾਹਿਗੁਰੂ ਲਿਖ ਕੇ ਤੇ ਦਸੇ ਗੁਰੂ ਸਾਹਿਬ ਜੀ ਦੇ ਤੁਸੀਂ ਨਾਂ ਲਿਖ ਲੈਣੇ ਆ। ਜਿੰਨੀਆਂ ਵੀ ਤੁਹਾਡੀਆਂ ਮੰਗਾਂ ਨੇ, ਤੁਸੀਂ ਨੇ ਉਹ ਲਿਖ ਲੈਣੀਆਂ ਨੇਗੀਆਂ, ਹਨਾ। ਕੋਈ ਵੀ ਤੁਹਾਡੀ ਮੰਗ ਹੈਗੀ, ਤੁਸੀਂ ਉਹ ਲਿਖ ਲੈਣੀ ਹੈਗੀ। ਫਿਰ ਤੁਸੀਂ ਇਸ ਚੀਜ਼ ਨੂੰ ਕੀ ਕਰਨਾ? ਉਸ ਤੋਂ ਬਾਅਦ ਤੁਸੀਂ ਨੇ ਨਾ ਅਰਦਾਸ ਕਰਨੀ ਹੈ ਖੜੇ ਹੋ ਕੇ, ਖੜੇ ਹੋ ਕੇ, ਅੱਖਾਂ ਨੀਵੀਆਂ, ਸਿਰ ਨੀਵਾਂ, ਪੈਰਾਂ ਨੂੰ ਜੋੜ ਕੇ, ਹੇ ਪਿਤਾ ਵਾਹਿਗੁਰੂ ਜੀ, ਮੈਂ ਬਹੁਤ ਅਣਜਾਣ ਆਂ, ਬਹੁਤ ਗਲਤੀਆਂ ਕੀਤੀਆਂ ਨੇ ਜ਼ਿੰਦਗੀ ਦੇ ਵਿੱਚ, ਕੋਈ ਵੀ ਚੰਗਾ ਕੰਮ ਨਹੀਂ ਕੀਤਾ ਵਾਹਿਗੁਰੂ ਜੀ। ਆਪ ਜੀ ਮੇਰੇ ਪਿਛਲੇ ਕੀਤੇ ਹੋਏ ਕਰਮਾਂ ਨੂੰ, ਮਾੜੇ ਕਰਮਾਂ ਨੂੰ ਕੱਟ ਦੇਵੋ। ਮੈਨੂੰ ਮੰਗਣ ਦੀ ਵੀ ਜਾਚ ਨਹੀਂ ਪਿਤਾ ਜੀ, ਕਿਰਪਾ ਕਰਨੀ ਆਪ ਜੀ ਆਪਣੇ ਇਸ ਨਿਮਾਣੇ ਬੱਚੇ ਤੇ। ਠੀਕ ਹੈ ਕਿ ਮੈਂ ਨਲਾਇਕ ਬੱਚਾ ਤੁਹਾਡਾ, ਪਰ ਨਲਾਇਕ ਬੱਚਿਆਂ ਨੂੰ ਵੀ ਮਾਂ-ਬਾਪ ਜਦੋਂ ਕਰਮ ਲਿਖਦੇ ਆ ਨਾ, ਚੰਗੀ ਸਿੱਖਿਆ ਦਿੰਦੇ ਆ, ਤਾਂ ਉਹ ਵੀ ਇੱਕ ਦਿਨ ਬਹੁਤ ਵੱਡੇ ਵਿਦਵਾਨ ਬਣ ਜਾਂਦੇ ਆ। ਕਿਰਪਾ ਕਰੋ ਪਿਤਾ ਜੀ, ਇਸ ਨਿਮਾਣੇ ਬੱਚੇ ਦੇ ਜਿੰਨੇ ਵੀ ਮਾੜੇ ਕਰਮ, ਮਾੜੇ ਔਗਣ ਨੇ, ਉਹਨਾਂ ਨੂੰ ਭੁੱਲ ਕੇ, ਉਹਨਾਂ ਨੂੰ ਤਿਆਗ ਕੇ ਪਿਤਾ ਜੀ ਚੰਗੇ ਕਰਮਾਂ ਦੇ ਵਿੱਚ ਲਿਖ ਦਿਓ। ਪਿੱਛੇ ਵੀ ਸਾਡੇ ਕਰਮ ਲਿਖਣ ਵਾਲੇ ਤੁਸੀਂ ਸੀ, ਇੱਥੇ ਵੀ ਤੁਸੀਂ ਹੋ। ਕਿਰਪਾ ਕਰੋ, ਇਸ ਨਿਮਾਣੇ ਬੱਚੇ ਤੇ ਤਰਸ ਕਰੋ ਵਾਹਿਗੁਰੂ ਜੀ। ਮੇਰੀਆਂ ਇਹ ਮੰਗਾਂ ਨੇ, ਇਹਨਾਂ ਨੂੰ ਤੁਸੀਂ ਪੂਰੀਆਂ ਕਰ ਦਿਓ, ਕਿਰਪਾ ਕਰੋ। ਮੇਰਾ ਇਹ ਜੋ ਵਿਸ਼ਵਾਸ ਹੈ, ਤੇਰੇ ਦਰ ਤੋਂ ਛੱਡ ਕੇ ਕਿਸੇ ਹੋਰ ਦਰ ਤੇ ਨਾ ਹੋਵੇ ਪਿਤਾ ਜੀ। ਇਹ ਜਿਹੜਾ ਮੇਰਾ ਸੀਸ ਹੈ, ਇਹ ਮੇਰਾ ਸਿਰ ਹੈ, ਕਿਸੇ ਹੋਰ ਦਰ ਤੇ ਨਾ ਝੁਕਣ ਦੇਣਾ। ਮੈਂ ਭੇਖਧਾਰੀ ਪਖੰਡੀਆਂ ਦੇ ਦਰ ਤੇ ਨਾ ਜਾਵਾਂ ਪਿਤਾ ਜੀ। ਜੋ ਮੰਗਾਂ ਤੇਰੇ ਦਰ ਤੋਂ ਮੰਗਾਂ ਵਾਹਿਗੁਰੂ ਜੀ, ਮੂੰਹੋਂ ਮੰਗੀਆਂ ਮੁਰਾਦਾਂ ਤੁਸੀਂ ਦਿੰਦੇ ਹੋ। ਬਸ ਭਰੋਸਾ ਤੇ ਵਿਸ਼ਵਾਸ, ਕਿਉਂਕਿ ਮੇਰਾ ਦੁਨੀਆ ਦੇ ਵਿੱਚ ਹੋਰ ਕੋਈ ਨਹੀਂ ਤੁਹਾਡੇ ਤੋਂ ਬਿਨਾਂ। ਕਿਰਪਾ ਕਰੋ ਵਾਹਿਗੁਰੂ ਜੀ, ਬਖਸ਼ ਲਓ, ਬਖਸ਼ਣਹਾਰੇ ਬਖਸ਼ ਲੈ, ਮੋਹਿ ਪਾਪੀ ਵੱਡ ਗੁਨਾਹਗਾਰ। ਕਿਰਪਾ ਕਰਨੀ, ਮਿਹਰ ਕਰਨੀ ਵਾਹਿਗੁਰੂ ਜੀ। ਕਹਿੰਦੇ ਨੇ ਕਿ ਆਗੇ ਸੰਭਲ ਚਲੋ ਨੰਦ ਲਾਲਾ, ਪਾਛੇ ਜੋ ਬੀਤੀ ਸੋ ਬੀਤੀ। ਜੋ ਪਿੱਛੇ ਬੀਤ ਚੁੱਕਿਆ ਵਾਹਿਗੁਰੂ ਜੀ, ਉਸ ਨੂੰ ਤੁਸੀਂ ਵੀ ਨਾ ਦੁਹਰਾਣਾ ਤੇ ਮੈਨੂੰ ਵੀ ਦੁਹਰਾਉਣ ਨਾ ਦੇਣਾ ਵਾਹਿਗੁਰੂ ਜੀ। ਮੇਰੇ ਔਗਣ ਨਾ ਚਿਤਾਰਨੇ, ਅੱਗੇ ਤੋਂ ਤਰੱਕੀਆਂ ਬੁਲੰਦੀਆਂ ਬਖਸ਼ਿਸ਼ ਕਰਨੀਆਂ ਵਾਹਿਗੁਰੂ ਜੀ। ਤੱਤੇ ਝੋਲਿਆਂ ਤੋਂ, ਕਲਯੁਗ ਦੇ ਮਾੜੇ ਕੰਮਾਂ ਤੋਂ ਬਚਾ ਕੇ ਰੱਖਣਾ, ਆਪਣੇ ਚਰਨਾਂ ਦੇ ਨਾਲ ਜੋੜਨਾ ਪਿਤਾ ਜੀ। ਮੇਰੀਆਂ ਇਹ ਮੰਗਾਂ ਨੇ, ਇਹਨਾਂ ਨੂੰ ਪੂਰੀਆਂ ਕਰ ਦਿਓ ਵਾਹਿਗੁਰੂ ਜੀ। ਮੈਨੂੰ ਬਸ ਤੁਹਾਡੇ ਤੇ ਹੀ ਵਿਸ਼ਵਾਸ ਹੈ। ਜਦੋਂ ਤੁਸੀਂ ਇੱਦਾਂ ਅਰਦਾਸ ਕਰੋਗੇ ਨਾ, ਅੰਦਰੋਂ ਭਿੱਜ ਕੇ ਅਰਦਾਸ ਕਰੋਗੇ, ਸਾਰਾ ਕੁਝ ਛੱਡ ਕੇ ਅਰਦਾਸ ਕਰੋਗੇ ਨਾ, ਤਾਂ ਮੈਂ ਲੱਖਾਂ ਵਾਰੀ ਤੁਹਾਨੂੰ ਲਿਖ ਕੇ ਦੇਣ ਲਈ ਤਿਆਰ ਹਾਂ ਕਿ ਤੁਹਾਡੀ ਹਰ ਮੰਗ ਪੂਰੀ ਹੋਵੇਗੀ। ਜਿੰਨਾ ਚਿਰ ਆਪਾਂ ਨਾ ਇੱਧਰ ਉੱਧਰ ਦਾ ਸਹਾਰੇ ਤੱਕਦੇ ਆ ਨਾ, ਓਨਾ ਚਿਰ ਆਪਾਂ ਨੂੰ ਕੁਝ ਨਹੀਂ ਹੁੰਦਾ। ਜਦੋਂ ਤੁਸੀਂ ਵਾਹਿਗੁਰੂ ਜੀ ਦਾ ਸਹਾਰਾ ਤੱਕ ਲਿਆ ਨਾ, ਤਾਂ ਤੁਹਾਡੀ ਕੋਈ ਵੀ ਮੰਗ ਇਹੋ ਜਿਹੀ ਨਹੀਂ ਜਿਹੜੀ ਪੂਰੀ ਨਾ ਹੋਵੇ। ਪਰ ਮੰਗ ਰੱਖਣੀ ਹੈ ਸੁਭ। ਇਹ ਨਹੀਂ ਹੈਗਾ ਵੀ ਹਾਂ ਗੁਆਂਢੀਆਂ, ਜਿਵੇਂ ਕਿ ਇੱਕ ਨੇ ਕਹਿੰਦੇ ਭਗਤੀ ਕੀਤੀ ਤੇ ਉਹਨੂੰ ਰੱਬ ਕਹਿੰਦਾ ਵੀ ਮੰਗ, ਤੂੰ ਕੀ ਮੰਗੇਗਾ? ਉਹ ਕਹਿੰਦਾ ਵੀ ਜਿਹੜਾ ਕੁਝ ਤੂੰ ਮੰਗੇਗਾ, ਰੱਬ ਉਹਨੂੰ ਕਹਿੰਦਾ ਵੀ ਉਹ ਨਾ ਦੂਸਰੇ ਨੂੰ, ਤੇਰੇ ਗੁਆਂਢੀ ਨੂੰ ਦੁੱਗਣਾ ਮਿਲੂਗਾ। ਉਹ ਕਹਿੰਦਾ ਵੀ ਇਹ ਤਾਂ ਮਾੜਾ ਕੰਮ ਹੋਇਆ। ਉਹ ਕਹਿੰਦਾ ਵੀ ਮੇਰੀ, ਕਹਿੰਦਾ ਘਰ ਦੇ ਵਿੱਚ ਕਹਿੰਦਾ ਇੱਕ ਖੂਹ ਪੱਟਿਆ ਜਾਵੇ, ਵੀ ਗੁਆਂਢੀ ਦੇ ਦੋ ਪੱਟੇ ਜਾਣ। ਕਹਿੰਦਾ ਮੇਰੀ ਇੱਕ ਅੱਖ ਫੁੱਟ ਜੇ, ਵੀ ਗੁਆਂਢੀ ਦੇ ਦੋਹੇ ਫੁੱਟ ਜਾਣਗੀਆਂ। ਇਦਾਂ ਦੀ ਮੰਗ ਨਹੀਂ ਰੱਖਣੀ ਹੈਗੀ, ਸੁਭ ਰੱਖਣੀ ਹੈ। ਗੁਰੂ ਸਾਹਿਬ ਜੀ ਨੇ ਤਾਂ ਅਰਦਾਸ ਦੇ ਵਿੱਚ ਵੀ ਕਿਹਾ, ਕਹਿੰਦੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਜਦੋਂ ਤੁਸੀਂ ਦੂਸਰੇ ਦਾ ਭਲਾ ਮੰਗੋਗੇ, ਜਦੋਂ ਤੁਸੀਂ ਆਪਣੇ ਅੰਦਰੋਂ ਬੈਰ ਤਿਆਗ, ਹਨਾ, ਈਰਖਾ ਨੂੰ ਤਿਆਗ ਦੋਗੇ ਨਾ, ਤਾਂ ਦੇਖਿਓ ਤੁਹਾਡੇ ਮਨ ਨੂੰ ਵੀ ਸਕੂਨ, ਤੁਹਾਡੇ ਜਿਹੜੇ ਡਿਪਰੈਸ਼ਨ ਵਗੈਰਾ ਦੀਆਂ ਗੋਲੀਆਂ ਖਾ ਲੈਂਦੇ, ਅੱਧਾ ਡਿਪਰੈਸ਼ਨ ਤਾਂ ਆਪਾਂ ਨੂੰ ਰਿਸ਼ਤੇਦਾਰਾਂ ਗੁਆਂਢੀਆਂ ਦੇ, ਹਨਾ, ਤਰੱਕੀ ਤੋਂ ਹੀ ਹੋਈ ਜਾਂਦਾ, ਤਾਂ ਹੀ ਆਪਾਂ ਪਿੱਛੇ ਜਾਈ ਜਾਂਦੇ ਆ। ਕਹਿੰਦੇ ਜਦੋਂ ਆਪਾਂ ਨਾ ਦੂਸਰੇ ਦੇ ਔਗਣ ਦੇਖਦੇ ਆ ਤਾਂ ਉਹ ਔਗਣ ਹੌਲੀ ਹੌਲੀ ਆਪਣੇ ਘਰ ਦੇ ਵਿੱਚ ਆਉਣ ਲੱਗ ਜਾਂਦੇ ਨੇ। ਜਦੋਂ ਆਪਾਂ ਦੂਸਰੇ ਦੇ ਗੁਣ ਦੇਖਦੇ ਆ ਨਾ, ਤਾਂ ਉਹ ਗੁਣ ਹੌਲੀ ਹੌਲੀ ਆਪਣੇ ਘਰ ਦੇ ਵਿੱਚ ਆਉਣ ਲੱਗ, ਕਿਉਂਕਿ ਇਹ ਸ੍ਰਿਸ਼ਟੀ ਦਾ ਚੱਕਰ ਹੈਗਾ। ਜੋ ਤੁਸੀਂ ਸੋਚੋਗੇ ਉਹ ਹੋਵੇਗਾ ਹੀ ਹੋਵੇਗਾ, ਚਾਹੇ ਅਜਮਾ ਕੇ ਦੇਖ ਲਓ। ਦੇਖੋ, ਮੈਂ ਸ਼ੁਰੂ ਤੋਂ ਜਿੰਨੀਆਂ ਵੀ ਗੱਲਾਂ ਸੋਚੀਆਂ ਨੇ ਉਹ ਸਾਰੀਆਂ ਹੋਈਆਂ ਨੇ, ਕਿਉਂਕਿ ਵਾਹਿਗੁਰੂ ਜੀ ਸਭ ਸੁਣਦੇ ਆ ਤੇ ਤੁਹਾਡੀ ਬਿਰਤੀ ਨੂੰ ਵੀ ਜਾਣਦੇ ਆ ਵੀ ਤੁਸੀਂ ਕਿੱਥੋਂ ਕੀ ਮੰਗ ਰਹੇ ਹੋਗੇ। ਤੇ ਤੁਸੀਂ ਕਰਨਾ ਕੀ ਹੈ, ਇਸ ਜਿਹੜਾ ਮੈਂ ਪੇਜ ਤੁਹਾਨੂੰ ਕਿਹਾ ਵੀ ਇਦਾਂ ਲਿਖ ਲੈਣਾ, ਇਸ ਨੂੰ ਲਿਖ ਕੇ ਤੁਸੀਂ ਨੇ ਜੋ ਮੈਂ ਅਰਦਾਸ ਦੱਸੀ ਇਸ ਤਰੀਕੇ ਨਾਲ ਜੋ ਵੀ ਤੁਹਾਡੇ ਮਨ ਦੀ ਅਰਦਾਸ ਹੈ ਤੁਸੀਂ ਉਹ ਕਰਨੀ ਹੈ। ਫਿਰ ਤੁਸੀਂ ਨੇ ਇੱਕ ਜਪਜੀ ਸਾਹਿਬ ਜੀ ਦਾ ਤੇ 5 ਚੌਪਈ ਸਾਹਿਬ ਜੀ ਦੇ ਪਾਠ ਡੇਲੀ ਕਰਨੇ ਆ। ਇਹ 'ਚ ਤੁਸੀਂ ਨਾਗਾ ਨਹੀਂ ਪਾਉਣਾ, ਚਾਹੇ ਤੁਸੀਂ ਸਵੇਰੇ ਕਰ ਲਓ, ਚਾਹੇ ਤੁਸੀਂ ਦੁਪਹਿਰੇ ਕਰ ਲਓ, ਚਾਹੇ ਤੁਸੀਂ ਸ਼ਾਮ ਨੂੰ ਕਰ ਲਓ, ਇਹ ਤੁਸੀਂ ਨੇ ਕਰਨਾ ਹੀ ਕਰਨਾ ਹੈਗਾ। ਫਿਰ ਤੁਸੀਂ ਨੇ ਕੀ ਕਰਨਾ ਹੈ, ਇੱਕ ਮਾਲਾ ਲੈ ਕੇ 108 ਨੇ ਮਣਕਿਆਂ ਵਾਲੀ ਜਿਹੜੀ ਮਾਲਾ ਹੁੰਦੀ ਹੈ ਉਹ ਤੇ ਮੂਲ ਮੰਤਰ ਦਾ ਪਾਠ ਕਰਨਾ। ਬਸ ਇੰਨਾ ਕੀ ਕੰਮ ਹੈ ਤੁਹਾਡਾ, ਅੱਧੇ ਘੰਟੇ ਦਾ ਪੌਣੇ ਘੰਟੇ ਦਾ ਮਸਾਂ, ਹੈ ਨਾ। ਚੌਪਈ ਸਾਹਿਬ ਜੀ ਦਾ ਪਾਠ ਤਾਂ ਦੇਖੋ ਤੁਸੀਂ ਤੁਰਦੇ ਫਿਰਦੇ ਵੀ ਕਰ ਲਓ, ਚਾਹੇ ਜਪਜੀ ਸਾਹਿਬ ਜੀ ਦਾ ਪਾਠ ਅਗਰ ਤੁਸੀਂ ਚੌਂਕੜਾ ਲਗਾ ਕੇ ਨਾ ਬੈਠ ਕੇ ਕਰੋਗੇ ਤਾਂ ਬਹੁਤ ਜ਼ਿਆਦਾ ਫਲ ਮਿਲੂਗਾ। ਸੁੱਚਾ ਕੱਪੜਾ ਥੱਲੇ ਵਸਾ ਲੈਣਾ, ਆਪਦੇ ਕੋਲੇ ਜੋਤ ਧੂਫ ਲਗਾ ਲੈਣੀ ਹੈ, ਹਨਾ, ਕਿਉਂਕਿ ਉਹਦੇ ਨਾਲ ਥੋੜਾ ਜਿਹਾ ਨਾ ਜਿਹੜਾ ਆਲਾ ਦੁਆਲਾ ਹੁੰਦਾ, ਹੋਰ ਕੋਈ ਮਤਲਬ ਨਹੀਂ, ਆਲਾ ਦੁਆਲਾ ਹੁੰਦਾ ਨਾ ਉਹ ਸਾਫ਼ ਹੋ ਜਾਂਦਾ ਥੋੜਾ ਜਿਹਾ, ਮਤਲਬ ਕਿ ਵੀ ਆਪਣੀ ਜਿਹੜੀ ਸੁਰਤੀ ਹੈ ਉਹ ਲੱਗਦੀ ਹੈ ਤੇ ਨੈਗੇਟਿਵਿਟੀ ਖਤਮ ਹੁੰਦੀ ਹੈ। ਕੋਲੇ ਜਲ ਰੱਖ ਲੈਣਾ ਹੈਗਾ, ਉਹ ਜਲ ਦਾ ਘਰ ਸਿੱਟਾ ਵੀ ਦੇਣਾ ਤੇ ਤੁਸੀਂ ਸਾਰੇ ਪਰਿਵਾਰ ਨੇ ਉਹਨੂੰ ਪੀ ਵੀ ਲੈਣਾ ਹੈਗਾ, ਕਿਉਂਕਿ ਇਹਦੇ ਨਾਲ ਤਰੱਕੀ ਹੋਊਗੀ। ਜਦੋਂ ਤੁਸੀਂ ਕੋਈ ਰੁਜ਼ਗਾਰ ਕਰਨ ਜਾਣਾ ਹੈ, ਚਾਹੇ ਤੁਸੀਂ ਖੇਤ ਜਾਣਾ ਹੈ, ਤੁਸੀਂ ਦਿਹਾੜੀ ਤੇ ਜਾਣਾ ਹੈ, ਤੁਸੀਂ ਕੰਮ ਲੱਗਣਾ ਘਰ ਦੇ, ਹਨਾ, ਤਾਂ ਤੁਸੀਂ ਪਹਿਲਾਂ ਅਰਦਾਸ ਕਰਨੀ ਕਿ ਵਾਹਿਗੁਰੂ ਜੀ ਮੇਰੇ ਇਸ ਕੰਮ ਵਿੱਚ ਵਾਧਾ ਕਰਨਾ, ਤਰੱਕੀ ਕਰਨੀ, ਆਪ ਜੀ ਮੇਰੇ ਅੰਗ ਸੰਗ ਸਹਾਈ ਹੋ ਕੇ ਇਸ ਕਾਰਜ ਨੂੰ ਨਿਰਵਿਘਨਤਾ ਸਹਿਤ ਕਰਵਾ ਦੇਣਾ ਵਾਹਿਗੁਰੂ ਜੀ। ਤਾਂ ਦੇਖਿਓ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਿਘਨ ਨਹੀਂ ਲੱਗਣਾ ਤੇ ਤੁਹਾਡਾ ਜਿਹੜਾ ਕੰਮ ਹੈ ਉਹ ਪੂਰਾ ਹੋਊਗਾ। ਤੇ ਕਰਨਾ ਕਿ ਤੁਸੀਂ ਹਰ ਰੋਜ਼ ਅਗਲੀ ਸੰਗਰਾਂਦ ਤੱਕ, ਅੱਜ ਸੰਗਰਾਂਦ ਤੋਂ ਅਗਲੀ ਸੰਗਰਾਂਦ ਤੱਕ ਹਰ ਰੋਜ਼ ਤੁਸੀਂ ਇਹ ਪੂਰਾ ਜਿਹੜਾ ਵਾਹਿਗੁਰੂ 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 ਲਿਖਿਆ ਹੋਇਆ ਇਹ ਵੀ ਪੜ੍ਹਨਾ ਹੈ, ਦਸੇ ਗੁਰੂ ਸਾਹਿਬਾਨ ਜੀ ਦੇ ਨਾਮ ਪੜ੍ਹਨੇ ਆ ਤੇ ਉਸ ਤੋਂ ਬਾਅਦ ਜਿਹੜੇ ਤੁਹਾਡੀਆਂ ਮੰਗਾਂ ਨੇ ਉਹ ਪੜ੍ਹਨੀਆਂ ਨੇ, ਫਿਰ ਅਰਦਾਸ ਕਰਨੀ ਹੈ। ਅਗਲੀ ਸੰਗਰਾਂਦ ਤੱਕ ਤੁਸੀਂ ਦੇਖਿਓ ਤੁਹਾਡੀ ਕਿਸਮਤ ਕਿਵੇਂ ਬਦਲਦੀ ਹੈ। ਜਦੋਂ ਵੀ ਤੁਸੀਂ ਆਪਦੇ ਕੰਮ ਤੇ ਜਾਣਾ ਹੈ ਤਾਂ ਅਰਦਾਸ ਕਰਕੇ ਜਾਣਾ ਹੈ, ਅਰਦਾਸ ਕਰੇ ਬਿਨਾਂ ਤੁਸੀਂ ਪੈਰ ਨਹੀਂ ਪੱਟਣਾ। ਇਹ ਤੁਸੀਂ ਅੱਜ ਤੋਂ ਨਿਯਮ ਬਣਾ ਲਓ। ਜਿਹੜੇ ਜਿਹੜੇ ਭੈਣ ਭਰਾ ਤਰੱਕੀ ਚਾਹੁੰਦੇ ਆ, ਹਨਾ, ਤੁਸੀਂ ਯਾਦ ਰੱਖੋਗੇ ਵੀ ਹਾਂ ਭੈਣ ਨੇ ਸਾਨੂੰ ਕੋਈ ਗੱਲ ਕਹੀ ਤੀ। ਜਦੋਂ ਵੀ ਤੁਸੀਂ ਬਾਹਰ ਪੈਰ ਪੱਟਣਾ, ਚਾਹੇ ਤੁਸੀਂ ਡਿਊਟੀ ਜਾਂਦੇ ਹੋ, ਚਾਹੇ ਤੁਸੀਂ ਖੇਤ ਜਾਂਦੇ ਹੋ, ਚਾਹੇ ਤੁਸੀਂ ਸ਼ਹਿਰ ਜਾਂਦੇ ਹੋ, ਚਾਹੇ ਤੁਸੀਂ ਦੁਕਾਨ ਤੇ ਵੀ ਜਾਂਦੇ ਹੋ, ਹਨਾ, ਤੁਸੀਂ ਅਰਦਾਸ ਕਰਕੇ ਜਾਓ। ਜਿਹੜੇ ਭੈਣ ਭਰਾਵਾਂ ਦੀਆਂ ਦੁਕਾਨਾਂ ਨੇ, ਹਨਾ, ਭੈਣਾਂ ਦੀਆਂ ਭਰਾਵਾਂ ਦੀਆਂ, ਉਹ ਕਹਿੰਦੇ ਨੇ ਸਾਨੂੰ ਹਨਾ ਰੁਜ਼ਗਾਰ 'ਚ ਤਰੱਕੀ ਨਹੀਂ ਹੋ ਰਹੀ, ਸਾਡੇ ਦੁਕਾਨ ਤੇ ਗਾਹਕ ਨਹੀਂ ਆ ਰਹੇ, ਤਾਂ ਤੁਸੀਂ ਹਨਾ ਹਰ ਰੋਜ਼ ਅਰਦਾਸ ਕਰੋ ਤੇ ਇਹ ਚੀਜ਼ ਕਰਕੇ ਤੁਸੀਂ ਸ਼ੁਰੂ ਕਰੋ। ਤੇ ਅਗਲੀ ਸੰਗਰਾਂਦ ਨੂੰ ਜਿਹੜੇ ਜਿਹੜੇ ਭੈਣ ਭਰਾ ਇਹ ਧਰਨਗੇ ਤਾਂ ਉਹ ਮੈਨੂੰ ਕਮੈਂਟ ਕਰ ਲਿਓ ਤੇ ਮੈਂ ਤੁਹਾਨੂੰ ਦੱਸੂੰਗੀ ਫਿਰ ਵੀ ਆਪਾਂ ਨੇ ਕੀ ਕਰਨਾ ਹੈ। ਅਗਲੀ ਸੰਗਰਾਂਦ ਨੂੰ ਤੁਸੀਂ ਨੇ ਇਹ ਸਾਰੀ ਚੀਜ਼ ਹੈ ਜਿਹੜੀ ਆਪਣੀ, ਜਿਹੜਾ ਪੇਜ ਆਪਾਂ ਲਿਖਾਂਗੇ, ਇਹਨੂੰ ਤੁਸੀਂ ਨੇ ਇੱਕ ਕਿਸੇ ਸੁੱਚੇ ਭਾਂਡੇ ਦੇ ਵਿੱਚ, ਬਰਤਨ ਦੇ ਵਿੱਚ, ਪਾਣੀ ਦੇ ਵਿੱਚ ਰੱਖ ਲੈਣਾ। ਪਾਣੀ ਦੇ ਵਿੱਚ ਰੱਖ ਕੇ ਜਿੰਨਾ ਵੀ ਇਹਦੇ ਉੱਪਰ ਹਨਾ ਲਿਖੀਆਂ ਹੋਈਆਂ ਨੇ, ਤੁਹਾਡੇ ਵਾਹਿਗੁਰੂ ਜੀ ਦੀ ਗੁਰਬਾਣੀ ਲਿਖੀ ਹੈ, ਮੰਗਾਂ ਲਿਖੀਆਂ ਨੇ, ਉਹਨਾਂ ਨੂੰ ਚੰਗੇ ਤਰੀਕੇ ਨਾਲ ਧੋ ਲੈਣਾ। ਧੋ ਕੇ ਤੁਸੀਂ ਘਰ ਦੇ ਵਿੱਚ ਹਨਾ ਉਹਦਾ ਸਿੱਟਾ ਦੇ ਦੇਣਾ ਹੈਗਾ। ਤੇ ਵਾਹਿਗੁਰੂ ਜੀ ਅੱਗੇ ਨਾ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕੇ ਤੁਸੀਂ ਨੇ ਅਰਦਾਸ ਕਰਨੀ ਹੈ। ਜਿਨ੍ਹਾਂ ਦੀਆਂ ਮੰਗਾਂ ਪੂਰੀਆਂ ਹੋ ਗਈਆਂ, ਉਹ ਸ਼ੁਕਰਾਨੇ ਵਜੋਂ ਕਰ ਲਿਓ। ਜਿਨ੍ਹਾਂ ਦੀ ਕੋਈ ਰਹਿ ਗਈ, ਉਹ ਵਾਹਿਗੁਰੂ ਜੀ ਨੂੰ ਇਹ ਅਰਦਾਸ ਕਰ ਲਿਓ ਕਿ ਵਾਹਿਗੁਰੂ ਜੀ, ਮੈਥੋਂ ਕਿੱਥੇ ਗਲਤੀ ਹੋਈ ਹੈ, ਉਸ ਗਲਤੀ ਨੂੰ ਮਾਫ ਕਰਕੇ ਮੇਰੀਆਂ ਇਹ ਮੰਗਾਂ ਪੂਰੀਆਂ ਕਰ ਦਿਓ। ਮੇਰੇ ਘਰ ਵਿੱਚ ਪਿਆਰ ਇਤਫਾਕ ਬਣਾ ਕੇ ਰੱਖਣਾ, ਮੇਰੇ ਘਰ ਦੇ ਵਿੱਚੋਂ ਨਸ਼ਾ ਕੱਢ ਦਿਓ ਪਿਤਾ ਜੀ। ਤਾਂ ਦੇਖਿਓ ਤੁਹਾਡੇ, ਕਿਉਂਕਿ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਆ ਰਿਹਾ। ਵਾਹਿਗੁਰੂ ਜੀ ਦੇ ਨਾਲ ਜੁੜ ਜਾਓ। ਕਹਿੰਦੇ ਉਹ ਚੱਕੀ ਹੁੰਦੀ ਹੈ ਨਾ ਚੱਕੀ, ਉਹਦੇ ਨਾਲ ਨਾ ਕੁਛ ਦਾਣੇ ਰਹਿ ਜਾਂਦੇ ਆ ਤੇ ਬਾਕੀ ਦਾ ਆਟਾ ਬਣ ਜਾਂਦਾ ਹੈ। ਉਸ ਤਰੀਕੇ ਨਾਲ ਜਿਹੜਾ ਸਿਮਰਨ ਕਰੋਗੇ, ਨਾਮ ਜਪੋਗੇ ਨਾ, ਤਾਂ ਤੁਹਾਨੂੰ ਕੋਈ ਤੱਤੀ ਵਾ ਨਹੀਂ ਲੱਗਦੀ ਹੈਗੀ। ਤਾਂ ਵਾਹਿਗੁਰੂ ਜੀ ਤੁਹਾਡੇ ਰਖਵਾਲੇ ਹੋਣਗੇ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਇੱਕ ਅੱਜ ਛੋਟਾ ਜਿਹਾ ਕੰਮ ਕਰਨਾ, ਸੰਗਰਾਂਦ ਦਾ ਦਿਹਾੜਾ ਹੈ ਤੇ ਹੋਲਿਕਾ ਦੇਖੋ, ਤੁਹਾਨੂੰ ਪਤਾ ਹੀ ਵੀ ਅੱਜ ਦੇ ਦਿਨ ਪਾਪ ਦਾ ਅੰਤ ਹੋਇਆ ਤੇ ਪੁੰਨ ਦੀ ਜਿੱਤ ਹੋਈ ਤੀ, ਕਹਿੰਦੇ ਸੱਚਾਈ ਦੀ ਜਿੱਤ ਹੋਈ ਸੀਗੀ। ਤਾਂ ਤੁਸੀਂ ਸੰਗਰਾਂਦ ਹੈਗੀ, ਗੁਰਦੁਆਰਾ ਸਾਹਿਬ ਜਾਣਾ, ਉੱਥੇ ਨਾ ਆਟਾ ਤੇ ਆਪਣਾ ਮਿੱਠਾ, ਚਾਹੇ ਚੀਨੀ ਲੈ ਜਾਓ, ਚਾਹੇ ਕੋਈ ਸ਼ੱਕਰ ਲੈ ਜਾਓ, ਗੁੜ ਲੈ ਜਾਓ, ਕੁਛ ਵੀ, ਇਹ ਦੋਹੇ ਚੀਜ਼ਾਂ ਦਾ ਤੁਸੀਂ ਨਾ ਗੁਰੂ ਘਰ ਲੰਗਰ ਦੇ ਵਿੱਚ ਪਾ ਕੇ ਆਇਓ, ਤਾਂ ਦੇਖਿਓ ਤੁਹਾਡੇ ਅੰਨ ਧਨ ਦੇ ਕਿਵੇਂ ਭੰਡਾਰੇ ਭਰਦੇ ਨੇ ਤੇ ਤੁਹਾਡੇ ਜਿਹੜੇ ਕਰਜ਼ੇ ਨੇ, ਕੁਛ ਵੀ ਹੈ ਨਾ, ਉਹ ਸਾਰੇ ਕਿਵੇਂ ਦੂਰ ਹੁੰਦੇ ਨੇ, ਵਾਹਿਗੁਰੂ ਜੀ ਕਿਵੇਂ ਤੁਹਾਡੀਆਂ ਕਮਾਈਆਂ ਦੇ ਵਿੱਚ ਬਰਕਤਾਂ ਲਿਆਉਂਦੇ ਨੇ। ਤਾਂ ਹੁਣ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।